ਤਿਰੰਗੇ 'ਚ ਲਿਪਟ ਘਰ ਆਈ 22 ਸਾਲਾਂ ਪੁੱਤ ਦੀ ਲਾਸ਼।
ਪੁੱਤ ਮੈਂ ਕਿੱਥੋਂ ਲਿਆਉਂ ਐਡਾ ਮਾਂ ਦਾ ਪੁੱਤ?
ਮਾਪਿਆਂ ਦੇ ਨਹੀਂ ਰੁਕ ਰਹੇ ਹੰਝੂ, waheguru ਬਲ ਬਖਸ਼ੀ।
ਹਾਏ ਹਾਏ ਵੇ, ਨਹੀਂ ਬੋਲਦਾ ਕਾਜੀ ਕੋਈ।
ਸੋਸ਼ਲ ਮੀਡੀਆ ਉੱਤੇ ਆਏ ਦਿਨ ਹੀ ਕੋਈ ਨਾ ਕੋਈ ਵੀਡੀਓ ਵਾਇਰਲ ਹੁੰਦੀ ਰਹਿੰਦੀ ਹੈ ਤੇ ਲੋਕ ਇਸ ਦੇ ਖੂਬ ਮਜ਼ੇ ਵੀ ਲੈਂਦੇ ਨੇ। ਪਰ ਅੱਜ ਜਿਹੜੀ ਵੀਡੀਓ ਬਾਰੇ ਅੱਜ ਅਸੀਂ ਤੁਹਾਡੇ ਨਾਲ ਗੱਲ ਕਰਨ ਜਾ ਰਹੇ ਹਾਂ, ਉਸ ਨੂੰ ਦੇਖ ਕੇ ਤਾਂ ਕਈਆਂ ਦਾ ਕਾਲਜਾ ਫਟ ਗਿਆ ਹੋਵੇਗਾ ਤੇ ਇਹ ਵੀਡੀਓ ਤੁਹਾਨੂੰ ਵੀ ਝੰਜੋੜ ਕੇ ਰੱਖ ਦੇਵੇਗੀ। ਅਸੀਂ ਗੱਲ ਕਰ ਰਹੇ ਹਾਂ ਅਗਨੀਵੀਰ ਆਕਾਸ਼ਦੀਪ ਸਿੰਘ ਦੀ ਆਪਣੇ ਮਾਂ ਨਾਲ ਪਾਈ ਆਖਰੀ ਜੱਫੀ ਦੀ। ਮਾਂ ਨੂੰ ਕਿੰਨਾ ਚਾਅ ਸੀ ਕਿ ਪੁੱਤ ਫੌਜੀ ਬਣ ਕੇ ਆਏਗਾ, ਪਰ ਕੀ ਪਤਾ ਸੀ ਇਹ ਉਸ ਦੀ ਆਖਰੀ ਜੱਫੀ ਹੋਵੇਗੀ ਤੇ ਹੁਣ ਪੁੱਤ ਦੀ ਲਾਸ਼ ਹੀ ਵਾਪਸ ਆਵੇਗੀ। ਦੱਸ ਦਈਏ ਕਿ 22 ਸਾਲਾਂ ਦਾ ਆਕਾਸ਼ਦੀਪ ਸਿੰਘ ਲਗਭਗ 2.5 ਸਾਲ ਪਹਿਲਾਂ ਹੀ ਅਗਨੀਵੀਰ ਵਜੋਂ ਫੌਜ ਵਿੱਚ ਭਰਤੀ ਹੋਇਆ ਸੀ ਤੇ ਬੀਤੇ ਦਿਨੀ ਸ਼੍ਰੀਨਗਰ ਵਿੱਚ ਤੈਨਾਤ ਆਕਾਸ਼ਦੀਪ ਸਿੰਘ ਦੀ ਗੋਲੀ ਲੱਗਣ ਨਾਲ ਮੌਤ ਹੋ ਗਈ। ਅੱਜ ਆਕਾਸ਼ਦੀਪ ਦੀ ਦੇਹ ਤਿਰੰਗੇ 'ਚ ਲਿਪਟ ਉਸਦੇ ਜੱਦੀ ਪਿੰਡ ਚਾਹਲ ਪੁੱਜੀ ਹੈ, ਜਿਸ ਨੂੰ ਧਾਹਾਂ ਮਾਰਦੇ ਮਾਪਿਆਂ ਅਤੇ ਰਿਸ਼ਤੇਦਾਰਾਂ ਨੇ ਅੱਜ ਅੰਤਿਮ ਵਿਦਾਈ ਦਿੱਤੀ। ਤੁਹਾਡੀ ਇਸ ਵੀਡੀਓ ਉੱਤੇ ਕੀ ਹੈ ਰਾਏ? ਕਰੋ ਕਮੈਂਟ।